ਕਿਸਾਨ ਜਥੇਬੰਦੀਆਂ ਨੂੰ ਰਿਹਾ ਕਰ ਦਿੱਤਾ ਹੈ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਹੈ ਤੇ ਦੱਸ ਦਈਏ ਕਿ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਹੁਣ ਅਗਲੀ ਰਣਨੀਤੀ ਬਣਾ ਲਈ ਹੈ। ਹੁਣ ਏਕੇ ਦੇ ਨਾਲ ਕਿਸਾਨ ਜਥੇਬੰਦੀਆਂ ਅੱਗੇ ਤੁਰਨਗੀਆਂ ਤੇ ਉੱਥੇ ਹੀ ਅੱਜ ਦੱਸ ਦਈਏ ਕਿ ਤਕਰੀਬਨ 3 ਵਜੇ ਜਿਹੜਾ ਕਿ ਕਿਸਾਨਾਂ ਨੂੰ ਰਿਹਾ ਕੀਤਾ ਗਿਆ, ਸਵੇਰੇ ਹੀ ਕਿਸਾਨਾਂ ਨੂੰ ਰਿਹਾ ਕੀਤਾ ਗਿਆ ਤੇ ਉੱਥੇ ਹੀ ਡੱਲੇਵਾਲ ਦੇ ਨਾਲ ਕੁਝ ਕਿਸਾਨ ਆਗੂਆਂ ਦੀ ਮੁਲਾਕਾਤ ਹੋਈ ਤੇ ਦੂਜੇ ਪਾਸੇ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਜਿਸ ਦੇ ਤਹਿਤ ਕਹਿਣਾ ਹੈ ਕਿ ਜੇਕਰ ਡੱਲੇਵਾਲ ਨੂੰ ਕੁਝ ਹੁੰਦਾ ਹੈ ਤਾਂ ਇਸ ਦੇ ਜ਼ਿੰਮੇਵਾਰ ਸਿੱਧਾ ਤੌਰ ਤੇ ਜਿਹੜਾ ਕਿ ਪੰਜਾਬ ਸਰਕਾਰ ਹੋਵੇਗੀ। ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਉੱਥੇ ਹੀ ਜੇਲੋਂ ਬਾਹਰ ਆਉਂਦੀ ਸਾਰ ਕਿਸਾਨ ਆਗੂਆਂ ਦੇ ਵੱਲੋਂ ਹੁਣ ਸਿੱਧੀ ਚੇਤਾਵਨੀ ਸਰਕਾਰ ਨੂੰ ਦਿੱਤੀ ਗਈ ਹੈ ਤੇ ਹੁਣ ਅਗਲੀ ਰਣਨੀਤੀ ਕੀ ਹੈ, ਆ ਤੁਹਾਨੂੰ ਸੁਣਾਉਂਦੇ ਹਾਂ।
सरदार जगजीत सिंह डल्लेवाल जी ने ये स्पष्ट कर दिया कि जब तक गिरफ्तार किए गए सभी किसानों को, किसान नेताओं को रिहा नहीं किया जाएगा, तब तक मैं पानी की एक बूंद भी ग्रहण नहीं करूंगा। तो जिस तरीके से डल्लेवाल साहब की हालत बहुत नाजुक हो गई, तो आज सुबह लगभग 2:30 बजे के आसपास सभी किसानों को, किसान नेताओं को तमाम जेलों से रिहा किया गया। हमारे 1500 से अधिक किसानों को गिरफ्तार किया गया था, जेलों में भेजा गया था और कल रात तक 280 किसान साथी जेलों के अंदर थे, आज जिनको सबको सुबह अभी रिहा किया गया है। साथियों, हम ये एक बात कहना चाह रहे हैं कि ये शायद भारत के इतिहास में पहली बार हुआ होगा कि सरकारें बातचीत करने के लिए किसान नेताओं को बुलाएं और बातचीत के बाद किसान नेताओं को गिरफ्तार कर लें। ये सामाजिक तौर पे तो गलत है ही है, ये नैतिक तौर पे भी और एथिकल तौर पे भी गलत है कि इस तरीके से बुला के किसी को गिरफ्तार कर लेना। अगर सरकारें ये सोचती हैं कि वो किसानों को जेलों की ऊंची ऊंची दीवारों में बंद करके उनकी आवाज़ को दबा देंगी, तो ये उनकी गलतफहमी है। जेलों के डर से या जेलों की चिंता करके ना तो किसानों की आवाज़ दबाई जा सकती है, ना किसान झुकाए जा सकते हैं, ना किसान पीछे हटाए जा सकते हैं। किसान अपने हक और अधिकार की लड़ाई इसी तरीके से मजबूती से आगे जारी रखेंगे। हम एक चीज़ ये भी स्पष्ट करना चाहते हैं कि हमारा आंदोलन, जो हमारी लड़ाई चल रही है, एमएसपी गारंटी कानून समेत हमारी तमाम 13 मांगों पे वो लड़ाई, वो हमारी मुहिम, वो हमारा आंदोलन जारी रहेगा। उसका फॉर्मेट क्या होगा, किस तरीके से आगे उसकी रूपरेखा होगी, वो दोनों फोरम मीटिंग करके उसको तय करेंगे और उसका आने वाले समय में ऐलान किया जाएगा। हम सारे किसान साथियों की तरफ से एक बात कहना चाह रहे हैं कि इस तरीके से पुलिसिया दमन किसानों के हौसलों को तोड़ नहीं सकता और किसान समाज की लड़ाई लड़ते हुए अगर सैकड़ों बार इसी तरीके से जेल जाना पड़ेगा तो हमारे दोनों फोरमों के नेता जेल जाने को तैयार हैं। आज अभी क्या अपडेट है यहाँ पे हॉस्पिटल की, उसके बारे में आदरणीय काका सिंह कोटड़ा जी बात रखेंगे।
ਹਾਂਜੀ ਹਾਂਜੀ ਕਾਕਾ ਜੀ।
ਪੱਤਰਕਾਰ ਸਾਥੀਓ, ਤੁਸੀਂ ਸਾਰੀ ਤਸਵੀਰ ਵੇਖੀ ਆ ਬਾਹਰ। ਅਸੀਂ ਤਾਂ ਹੋਰ ਤਕਰੀਬਨ 2:30 ਵਜੇ ਪਟਿਆਲਾ ਜੇਲ੍ਹ ਤੋਂ ਰਿਹਾ ਹੋ ਕੇ ਆਏ ਆ। ਬਹੁਤੀ ਸਾਨੂੰ ਬਾਹਰੀ ਜਾਣਕਾਰੀ ਨਹੀਂ ਹੈਗੀ ਹੈ, ਤਕਰੀਬਨ ਜੇਲ੍ਹ ਦੀ ਪੂਰੀ ਜਾਣਕਾਰੀ ਹੈ। ਜਿੰਨੇ ਕੁ ਬੰਦੇ ਸਾਨੂੰ ਮਿਲੇ ਨੇ, ਜਿੰਨੇ ਕੁ ਰੋਕੇ ਹੈ, ਉਹਨਾਂ ਤੇ ਪੂਰੀ ਗੱਲ ਕਰਨ ਤੇ ਡਿੱਕਾ ਬਣਦੇ ਰਹੇ ਨੇ। ਪੂਰੀ ਜਾਣਕਾਰੀ ਸਾਡੇ ਕੋਲੇ ਨਹੀਂ ਜਾਂਦੀ ਰਹੀ, ਪਰ ਜਿੰਨੀ ਸਾਨੂੰ ਇਹ ਜਾਣਕਾਰੀ ਜਾਂਦੀ ਰਹੀ ਕਿ ਡੱਲੇਵਾਲ ਸਾਹਿਬ ਨੇ 19 ਤਰੀਕ ਨੂੰ ਜਦੋਂ ਸਾਨੂੰ ਗ੍ਰਿਫਤਾਰ ਕੀਤਾ ਚੰਡੀਗੜ੍ਹ ਮੀਟਿੰਗ ਤੋਂ ਬਾਅਦ, ਉਹਨਾਂ ਨੇ ਉਹਦੀ ਫੈਸਲਾ ਕਰ ਲਿਆ ਸੀਗਾ ਕਿ ਜਿੰਨੇ ਸਾਡੇ ਕਿਸਾਨ ਆਗੂ ਫੜੇ ਆ, ਇਹਨਾਂ ਨੂੰ ਰਿਹਾ ਕਰੋ, ਮੈਂ ਓਨਾ ਚਿਰ ਮੈਂ ਪਾਣੀ ਨਹੀਂ ਲਊਂਗਾ। ਤਾਂ ਸਾਨੂੰ ਜਦੋਂ ਕਿਲ੍ਹੇ ਦੇ ਵਿੱਚ ਐਸੇ ਰੋਡ ਤੇ ਬਹਾਦਰਗੜ੍ਹ ਲੈ ਕੇ ਆਏ ਆ, ਤਾਂ ਸਾਨੂੰ ਸਾਰਿਆਂ ਨੂੰ ਜਦੋਂ ਪਤਾ ਲੱਗਿਆ ਕਿ ਸਾਨੂੰ ਗ੍ਰਿਫਤਾਰ ਕਰਕੇ ਤਕਰੀਬਨ ਉੱਥੇ 100 125 ਬੰਦਾ ਅਸੀਂ ਆਏ ਆ, ਦੋਨੇ ਫੋਰਮਾਂ ਦੇ ਸਾਡੇ ਆਗੂ ਸੀਗੇ, ਇੱਕ ਦੂਜੇ ਨੂੰ ਮਿਲਣ ਨਹੀਂ ਦਿੱਤਾ, ਵੱਖਰੇ ਵੱਖਰੇ ਲਿਜਾ ਕੇ। ਤਾਂ ਉਹ ਸਾਰੀ ਤਸਵੀਰ ਡੱਲੇਵਾਲ ਸਾਹਿਬ ਨੇ ਜਿਹੜਾ ਪਾਣੀ ਹੈ ਕੋਸ਼ਿਸ਼ਾਂ ਕੀਤੀਆਂ। ਇੱਕ ਦਿਨ ਇਹ ਵੀ ਆਇਆ ਕਿ ਜਿਹੜੇ ਇੱਥੇ ਬੰਦੇ ਮਿਲਦੇ ਸੀਗੇ ਉਹਨਾਂ ਤੇ ਪਹਿਰਾ ਲਾ ਕੇ ਸਿਵਲ ਵਰਦੀ 'ਚ, ਅੱਜ ਵੀ ਤਕਰੀਬਨ ਤੁਹਾਨੂੰ ਦਿਸਦੀ ਨਹੀਂ ਹੋਣੀ ਫੋਰਸ, ਸਿਵਲ ਵਰਦੀ 'ਚ ਸਾਰੇ ਜਿਹੜੇ ਰੈਂਕ ਦੇ SHO, DSP, ਥੱਲੇ ਰੈਂਕ ਦੇ ਸਾਰੇ ਮੁਲਾਜ਼ਮ ਸ਼ਾਮਲ ਨੇ। ਕੱਲੇ ਕੱਲੇ ਦਾ ਫੋਨ ਨਹੀਂ ਜਾਣ ਦਿੰਦੇ ਅੰਦਰ, ਡੱਲੇਵਾਲ ਸਾਹਿਬ ਕੋਲੇ ਜਾਣ ਨਹੀਂ ਦਿੰਦੇ। ਅੱਜ ਤੇ ਉੱਤੋਂ ਹਰਫੀਆ ਬਿਆਨ ਇਹ ਦਿੱਤਾ ਹੋਇਆ ਕੋਰਟ 'ਚ ਜਾ ਕੇ ਵੀ ਅਸੀਂ ਡੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ। ਦੇਖੋ ਕਿੱਡਾ ਝੂਠ ਕਹਿ ਦੇਣਾ ਚਾਹੀਦਾ ਸੀ ਕਿ ਡੱਲੇਵਾਲ ਸਾਡੇ ਸਟੱਡੀ 'ਚ ਹੈ, ਅਸੀਂ ਗ੍ਰਿਫਤਾਰ ਕੀਤਾ। ਲੋਕਾਂ 'ਚ ਇਹ ਗੱਲ ਗਈ ਕਿ ਡੱਲੇਵਾਲ ਸਾਹਿਬ ਆਪ ਦੀ ਮਰਜ਼ੀ ਦੇ ਨਾਲ ਹਸਪੀਟਲ 'ਚ ਗਏ ਨੇ, ਆਪਦੀ ਮਰਜ਼ੀ ਦੇ ਮੁਤਾਬਕ ਟ੍ਰੀਟਮੈਂਟ ਲੈ ਰਹੇ ਨੇ। ਤਾਂ ਹਾਲਾਤ ਅੱਜ ਵੀ ਜਾ ਕੇ ਦੇਖ ਸਕਦੇ ਹੋ ਕਿ 10 ਦਿਨਾਂ ਦੇ ਅੰਦਰ ਇੱਕ ਵੀ ਪਾਣੀ ਦੀ ਘੁੱਟ ਨਹੀਂ ਲੈਤੀ। ਅਸੀਂ ਰਾਤ ਜਿਹੜੀ ਇਹ ਗੱਲ ਰੱਖੀ ਸੀ ਪ੍ਰਸ਼ਾਸਨ ਨਾਲ, ਸਾਡੀ ਡਿਊਟੀ ਦੇ ਵਿੱਚ ਪਟਿਆਲਾ ਜੇਲ੍ਹ ਦੇ ਅੰਦਰ ਮੀਟਿੰਗ ਹੋਈ ਸੀ ਬਈ ਓਨਾ ਚਿਰ ਕੋਈ ਮੀਟਿੰਗ ਨਹੀਂ ਸਰਕਾਰ ਦੇ ਨਾਲ ਜਿੰਨਾ ਚਿਰ ਸਾਨੂੰ ਸਾਰਿਆਂ ਨੂੰ ਤੁਸੀਂ ਰਿਹਾ ਨਹੀਂ ਕਰਦੇ, ਤਾਂ ਫੇਰ ਹੀ ਜਾ ਕੇ ਸੋਚਿਆ ਜਾ ਸਕਦਾ। ਡੱਲੇਵਾਲ ਸਾਹਿਬ ਨੇ ਨਹੀਂ, ਸਾਨੂੰ ਪੂਰੀ ਜਾਣਕਾਰੀ ਨਹੀਂ। ਤਾਂ ਉਸ ਦੇ ਵਿੱਚੋਂ ਫੈਸਲਾ ਲਿੱਤਾ ਰਾਤ ਕਿ ਲਗਭਗ ਸਾਡੇ ਨਾਲ 9 ਵਜੇ ਜਿਹੜੀ ਅੰਦਰ ਗੱਲ ਹੋਈ ਹੈ ਜੇਲ੍ਹ ਸੁਪਰਡੈਂਟ ਦੀ, ਇਹਨਾਂ ਅਧਿਕਾਰੀਆਂ ਦੀ, ਤਾਂ ਉਸ ਤੋਂ ਬਾਅਦ ਅਸੀਂ ਉਹਨਾਂ ਨੇ ਕਿਹਾ ਵੀ ਸਾਨੂੰ 2-3 ਘੰਟੇ ਲੱਗ ਜਾਣਗੇ, ਅਸੀਂ ਸਾਰਿਆਂ ਜੇਲ੍ਹਾਂ ਦੇ ਵਿੱਚੋਂ ਰਿਹਾ ਕਰ। ਅਸੀਂ ਆਖਿਆ ਵੀ ਜਿਹੜੇ ਹਿਸਾਬ ਨਾਲ ਤੁਸੀਂ ਪਹਿਲਾਂ ਰਿਹਾ ਕੀਤੇ ਆ, ਬਈ ਵਰਕਰਾਂ ਨੂੰ ਰਿਹਾ ਕਰਤਾ, ਆਗੂਆਂ ਨੂੰ, ਬਲਾਕ ਨੂੰ, ਜ਼ਿਲ੍ਹੇ ਨੂੰ, ਪੰਜਾਬ 'ਚ ਉਹ ਰੱਖੇ ਆ, ਓਪਨ ਜਿੰਨੇ ਵੀ ਆਗੂ ਹੈ ਸਾਰਿਆਂ ਨੂੰ ਛੱਡੋਗੇ ਤਾਂ ਅੱਗੇ ਗੱਲ ਤੁਰ ਸਕਦੀ ਹੈ, ਨਹੀਂ ਸਾਡੀ ਗੱਲ ਨਹੀਂ ਤੁਰਨੀ। ਉਹ ਅੱਜ ਜਿਹੜੀ ਰਿਪੋਰਟ ਹੈ ਉਹ ਸਾਡੇ ਕੋਲੇ ਤਕਰੀਬਨ ਸਾਰੇ ਆ ਗਏ ਆ, ਜਿਹੜੇ ਜਿੰਨੇ ਜਿੰਨੇ ਆਗੂ ਸਾਡੇ ਜੇਲ੍ਹਾਂ ਦੇ ਵਿੱਚ ਸੀਗੇ।
ਨੇਤਾ ਜੀ, ਕਿੰਨੇ ਕਿਸਾਨ ਸੀ ਜੀ ਪੰਜਾਬ 'ਚ?
ਜਿਹੜੇ ਟੋਟਲ 1500 ਸੀਗਾ।